ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਜੀ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੇਰਾਂ ਫਰਵਰੀ ਤੋਂ ਉੱਨੀ ਫਰਵਰੀ, ਯਾਨੀ ਕਿ ਫਰਵਰੀ ਦੇ ਮਹੀਨੇ ਦੇ ਇਹਨਾਂ ਸੱਤ ਦਿਨਾਂ ਦੇ ਅੰਦਰ ਮਿਲਣ ਜਾ ਰਹੀ ਹੈ ਬਹੁਤ ਵੱਡੀ ਤੂਫਾਨੀ ਖਬਰ। ਦੋਸਤੋ, ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ ਤੁਹਾਨੂੰ ਇਹਨਾਂ ਸੱਤ ਦਿਨਾਂ ਦੇ ਵਿੱਚ ਭਗਵਾਨ ਗਣੇਸ਼, ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ, ਕਿਉਂਕਿ ਇਹਨਾਂ ਸੱਤ ਦਿਨਾਂ ਦੇ ਅੰਦਰ ਬੁਧਾਤਿਆ ਯੋਗ, ਰਾਜਯੋਗ, ਰਿੱਧੀ ਸਿੱਧੀ ਯੋਗ, ਗੱਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਸੁਭਾਗਿਆ ਯੋਗ, ਦੁਰਲਭ ਸੰਜੋਗ, ਦੁਰਲਭ ਯੋਗ ਬਣ ਰਿਹਾ ਹੈ, ਜਿਸ ਵਿੱਚ ਦੋਸਤੋ ਤੁਹਾਡੇ ਲਈ ਇਹ ਸਮਾਂ ਬਹੁਤ ਹੀ ਭਾਗਸ਼ਾਲੀ ਸਮਾਂ ਸਾਬਤ ਹੋਣ ਵਾਲਾ ਹੈ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਲਈ ਇਹਨਾਂ ਸੱਤ ਦਿਨਾਂ ਦਾ ਸਮਾਂ ਬਹੁਤ ਹੀ ਚੰਗਾ ਸਮਾਂ ਜਾ ਰਿਹਾ ਹੈ। ਜੀ ਹਾਂ ਦੋਸਤੋ, ਤੁਸੀਂ ਪਿਛਲੇ ਕੁਝ ਸਮੇਂ ਤੋਂ ਮਿਹਨਤ ਕੀਤੀ ਹੈ, ਉਸ ਦੇ ਅਨੁਸਾਰ ਤੁਹਾਨੂੰ ਹੁਣ ਇਸ ਸਮੇਂ ਸਫਲਤਾ ਮਿਲਣ ਵਾਲੀ ਹੈ। ਇਸ ਸਮੇਂ ਤੁਹਾਨੂੰ ਫਲ ਪ੍ਰਾਪਤ ਹੋਣ ਵਾਲਾ ਹੈ। ਵੱਡੀ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਵਾਲੀਆਂ ਹਨ, ਜਿਸ ਦੀ ਤੁਸੀਂ ਕਦੇ ਉਮੀਦ ਵੀ ਨਹੀਂ ਕੀਤੀ ਸੀ। ਇਸ ਤਰ੍ਹਾਂ ਦੇ ਵੱਡੇ ਵੱਡੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਜਾ ਰਹੀ ਹੈ। ਤੇ ਦੋਸਤੋ, ਇਸ ਪ੍ਰਕਾਰ ਇਹਨਾਂ ਸੱਤ ਦਿਨਾਂ ਦਾ ਸਮਾਂ ਤੁਹਾਡੇ ਲਈ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਅਤੇ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਤੇਰਾਂ ਫਰਵਰੀ ਤੋਂ ਉੱਨੀ ਫਰਵਰੀ ਤੱਕ ਦਾ ਸੰਪੂਰਨ ਰਾਸ਼ੀਫਲ। ਦੋਸਤੋ, ਇਸ ਲਈ ਇਹ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦੱਸਾਂਗੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਹਨ ਅਤੇ ਕਿਹੜੇ-ਕਿਹੜੇ ਤੁਹਾਨੂੰ ਲਾਭ ਮਿਲਣ ਜਾ ਰਹੇ ਹਨ। ਤੇ ਦੋਸਤੋ, ਕਮੈਂਟ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਸਭ ਨੂੰ ਪ੍ਰਾਪਤ ਹੋ ਸਕੇ। ਤੇ ਆਓ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਰਿੱਧੀ ਸਿੱਧੀ ਦੇ ਦਾਤਾ ਭਗਵਾਨ ਗਣੇਸ਼, ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਨੂੰ ਤੇਰਾਂ ਫਰਵਰੀ ਤੋਂ ਉੱਨੀ ਫਰਵਰੀ, ਯਾਨੀ ਕਿ ਫਰਵਰੀ ਦੇ ਮਹੀਨੇ ਇਹਨਾਂ ਸੱਤ ਦਿਨਾਂ ਦਾ ਮਹੱਤਵਪੂਰਨ ਸਮਾਂ ਕਿਵੇਂ ਦਾ ਰਹਿਣ ਵਾਲਾ ਹੈ। ਦੋਸਤੋ, ਆਓ ਤੁਹਾਨੂੰ ਦੱਸਦੇ ਹਾਂ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਲੱਕੀ ਸਮਾਂ ਹੋਵੇਗਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਪਰਮਾਤਮਾ ਦੀ ਸ਼ਕਤੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਰਿਹਾ ਹੈ। ਤੁਹਾਨੂੰ ਲੱਗੇਗਾ ਕਿ ਕੋਈ ਈਸ਼ਵਰ ਦੀ ਸ਼ਕਤੀ ਤੁਹਾਡੀ ਮਦਦ ਕਰ ਰਹੀ ਹੈ, ਕਿਉਂਕਿ ਤੁਸੀਂ ਖੁਦ ਦੇਖੋਗੇ ਕਿ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਰਹੇ ਹਨ ਅਤੇ ਤੁਹਾਨੂੰ ਹਰ ਪਾਸੇ ਤੋਂ ਸਫਲਤਾ ਮਿਲ ਰਹੀ ਹੈ। ਤੁਸੀਂ ਖੁਦ ਅਹਿਸਾਸ ਕਰੋਗੇ ਕਿ ਆਤਮਿਕ ਸ਼ਕਤੀ ਮਹਿਸੂਸ ਕਰੋਗੇ।
ਗੁਆਂਢੀਆਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਅਤੇ ਘਰ ਦੇ ਸੰਬੰਧੀਆਂ ਦੇ ਨਾਲ ਤੁਹਾਡਾ ਸੰਬੰਧ ਬਹੁਤ ਹੀ ਵਧੀਆ ਰਹੇਗਾ। ਤੁਸੀਂ ਚੰਗੇ ਸੰਬੰਧਾਂ ਦੇ ਵਿੱਚ ਅਤੇ ਅਧਿਕ ਸੁਧਾਰ ਕਰ ਪਾਓਗੇ। ਜੇਕਰ ਕਿਸੇ ਕਾਰਨ ਤੁਹਾਡੇ ਕਿਸੇ ਸੰਬੰਧਾਂ ਦੇ ਵਿੱਚ ਖਿਟਾਸ ਸੀ ਤਾਂ ਉਹ ਵੀ ਹੁਣ ਦੂਰ ਹੋਵੇਗੀ। ਤੁਹਾਡਾ ਰਿਸ਼ਤੇਦਾਰਾਂ ਦੇ ਨਾਲ ਪ੍ਰੇਮ ਪਿਆਰ ਵਧੇਗਾ ਅਤੇ ਇਹ ਸਮਾਂ ਤੁਹਾਡੇ ਵਿਆਹਿਕ ਅਤੇ ਇਹ ਸਮਾਂ ਤੁਹਾਡੇ ਕੰਮ ਅਤੇ ਵਪਾਰਿਕ ਦੇ ਲਈ ਵੀ ਬਹੁਤ ਹੀ ਵਧੀਆ ਰਹੇਗਾ। ਮਿੱਤਰਾਂ ਦਾ ਤੁਹਾਨੂੰ ਸਹਿਯੋਗ ਮਿਲੇਗਾ। ਮਿੱਤਰ ਅਤੇ ਤੁਹਾਡੇ ਸਾਕ ਸੰਬੰਧੀ ਤੁਹਾਡੀ ਆਪਣੀ ਬੁੱਧੀਮੱਤਾ ਦਾ, ਤੁਹਾਡੀ ਮਤਲਬ ਸਮਝ ਲਓ ਕਿ ਹੁਸ਼ਿਆਰੀ ਦਾ, ਤੁਸੀਂ ਹਰ ਕੰਮ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਕਰ ਪਾਓਗੇ। ਸੰਤਾਨ ਪੱਖ ਦੀ ਜੇਕਰ ਗੱਲ ਕਰੀਏ ਤਾਂ ਸੰਤਾਨ ਪੱਖ ਦੀ ਤਰਫ ਤੋਂ ਵੀ ਤੁਹਾਨੂੰ ਸੰਤੋਸ਼ਜਨਕ ਪਰਿਣਾਮ ਮਿਲਣਗੇ। ਘਰ ਦੇ ਵਿੱਚ ਕੋਈ ਪ੍ਰੋਗਰਾਮ ਤੁਹਾਡੇ ਘਰ ਦੇ ਵਿੱਚ ਕੋਈ ਤੁਸੀਂ ਪ੍ਰੋਗਰਾਮ ਵੀ ਕਰਵਾ ਸਕਦੇ ਹੋ, ਇਸ ਤਰ੍ਹਾਂ ਦਾ ਮਾਹੌਲ ਰਹੇਗਾ। ਇਹ ਸਮਾਂ ਤੁਹਾਡੇ ਇਹ ਸਮਾਂ ਤੁਹਾਡੇ ਲਈ ਯੋਜਨਾਬੱਧ ਤਰੀਕੇ ਦੇ ਨਾਲ ਤੁਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ ਤੇ ਤੁਹਾਨੂੰ ਸਫਲਤਾ ਵੀ ਹਾਸਲ ਹੋਵੇਗੀ। ਤੁਸੀਂ ਖੁਦ ਅਨੁਭਵ ਕਰੋਗੇ ਕਿ ਲੋਕ ਤੁਹਾਡੀ ਤਰਫ ਆਕਰਸ਼ਿਤ ਹੋ ਰਹੇ ਹਨ, ਲੋਕ ਤੁਹਾਡੀ ਤਾਰੀਫ ਕਰਨਗੇ ਅਤੇ ਤੁਸੀਂ ਪੂਰੇ ਮਨੋਬਲ ਅਤੇ ਆਤਮ ਵਿਸ਼ਵਾਸ ਦੇ ਨਾਲ ਬਹੁਤ ਸਾਰਾ ਬਲ ਪ੍ਰਦਾਨ ਕਰੋਗੇ। ਮਤਲਬ ਕਿ ਇਹ ਸਮਾਂ ਤੁਹਾਡੇ ਲਈ ਉਹ ਸਮਾਂ ਹੋਵੇਗਾ, ਜਿਸ ਵੀ ਕੰਮ ਨੂੰ ਤੁਸੀਂ ਹੱਥ ਪਾਓਗੇ ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਜੇਕਰ ਕਿਸੇ ਦਾ ਪੈਸੇ ਦਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਪੈਸੇ ਦਾ ਨਿਵੇਸ਼ ਤੁਸੀਂ ਕਰ ਸਕਦੇ ਹੋ। ਨਿਵੇਸ਼ ਕਰਨ ਦੇ ਨਾਲ ਚੰਗਾ ਲਾਭ ਦੇਵੇਗਾ ਤੇ ਤੁਹਾਡੇ ਘਰ ਦੇ ਵਿੱਚ ਵੱਡੇ ਬਜ਼ੁਰਗਾਂ ਦਾ ਸਨਮਾਨ ਤੁਸੀਂ ਕਰੋ, ਕਿਉਂਕਿ ਘਰ ਦੇ ਵੱਡੇ ਬਜ਼ੁਰਗਾਂ ਦੀ ਸੁਣੋ ਅਤੇ ਉਹਨਾਂ ਦਾ ਆਸ਼ੀਰਵਾਦ ਲਓ ਤੇ ਇਸ ਸਮੇਂ ਭਾਗਯ ਤੁਹਾਡਾ ਸਾਥ ਦੇਵੇਗਾ, ਤੁਹਾਡਾ ਭਾਗਯ ਉਹਦੇ ਕੰਮ ਕਰੇਗਾ। ਅਤੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਆਪਣੇ ਘਰ ਪਰਿਵਾਰ ਵਾਲਿਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਆਪਣੇ ਵਿਹਾਰ ਦਾ ਥੋੜ੍ਹਾ ਚੰਗਾ ਪ੍ਰਭਾਵ ਪਾਉਣਾ ਹੈ। ਤੁਸੀਂ ਗਲਤ ਵਿਹਾਰ ਘਰ ਪਰਿਵਾਰ ਤੇ ਵਾਤਾਵਰਨ ਨਾਲ ਪ੍ਰਭਾਵਿਤ ਕਰ ਸਕਦੇ ਹੋ, ਕਿਉਂਕਿ ਇਹ ਸਮਾਂ ਬੜਾ ਖੁਸ਼ੀਆਂ ਭਰਿਆ ਸਮਾਂ ਹੈ ਤੁਹਾਡੇ ਲਈ। ਇਸ ਸਮੇਂ ਕੋਈ ਵਿਘਨ ਨਾ ਆਵੇ, ਇਸ ਲਈ ਤੁਸੀਂ ਆਪਣੇ ਵਿਹਾਰ ਦੇ ਵਿੱਚ ਚੰਗਾ ਧਿਆਨ ਰੱਖਣਾ ਹੈ, ਸਾਵਧਾਨੀ ਰੱਖਣੀ ਹੈ ਅਤੇ ਨਾਲ ਹੀ ਨਾਲ ਆਪਣੇ ਕੰਮਾਂ ਦੇ ਵਿੱਚ ਕੁਝ ਪਰਿਵਰਤਨ ਵੀ ਕਰ ਸਕਦੇ ਹੋ। ਜੋ ਤੁਸੀਂ ਯੋਜਨਾਵਾਂ ਬਣਾਈਆਂ ਹਨ ਉਹਨਾਂ ਦੇ ਵਿੱਚ ਤੁਸੀਂ ਸਫਲ ਹੋਵੋਗੇ, ਜਿਸ ਦੇ ਨਾਲ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਕਾਫੀ ਪਰਿਵਰਤਨ ਹੋਵੇਗਾ ਤੇ ਤੁਹਾਨੂੰ ਲਾਭ ਵੀ ਹੋਵੇਗਾ। ਤੁਸੀਂ ਧਰਮ ਕਰਮ ਵਾਲੇ ਕੰਮ ਜ਼ਿਆਦਾ ਕਰੋਗੇ, ਤੁਹਾਡੀ ਰੁਚੀ ਧਰਮ ਕਰਮ ਦੇ ਵਿੱਚ ਜ਼ਿਆਦਾ ਵਧੇਗੀ। ਦੋਸਤੋ, ਇਸ ਸਮੇਂ ਤੁਸੀਂ ਧਰਮ ਕਰਮ ਆਪਣਾ ਪੂਰਾ ਯੋਗਦਾਨ ਪਾਓਗੇ, ਦਾਨ ਪੁੰਨ ਕਰੋਗੇ ਅਤੇ ਗਰੀਬਾਂ ਦੀ ਮਦਦ ਵੀ ਕਰੋਗੇ।
ਇਸ ਦੇ ਨਾਲ ਤੁਹਾਨੂੰ ਆਤਮਿਕ ਖੁਸ਼ੀ ਮਹਿਸੂਸ ਹੋਵੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਤੁਸੀਂ ਪੂਰੀ ਚੰਗੀ ਤਰ੍ਹਾਂ ਨਿਭਾ ਸਕੋਗੇ ਤੇ ਤੁਹਾਡੇ ਮਿੱਤਰ ਵੀ ਇਸ ਵਿੱਚ ਪੂਰਾ ਸਹਿਯੋਗ ਕਰਨਗੇ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਸਮੇਂ ਨੂੰ ਹੱਥੋਂ ਨਾ ਜਾਣ ਦਿਓ, ਸਮੇਂ ਦਾ ਪੂਰਾ ਪੂਰਾ ਲਾਭ ਉਠਾਓ ਅਤੇ ਕੋਈ ਖੁਸ਼ਖਬਰੀ ਵੀ ਇਸ ਸਮੇਂ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਉਹ ਖੁਸ਼ਖਬਰੀ ਕੈਰੀਅਰ ਦੇ ਨਾਲ ਸੰਬੰਧਿਤ, ਨੌਕਰੀ ਸੰਬੰਧਿਤ, ਸੰਤਾਨ ਪੱਖ ਦੀ ਤਰਫ ਤੋਂ ਜਾਂ ਘਰ ਪਰਿਵਾਰ ਵੱਲੋਂ ਕੋਈ ਵੀ ਖੁਸ਼ਖਬਰੀ ਤੁਹਾਨੂੰ ਇਸ ਸਮੇਂ ਮਿਲ ਸਕਦੀ ਹੈ। ਇਹ ਸਮਾਂ ਸਾਵਧਾਨੀ ਦੇ ਤੌਰ ਤੇ ਤੁਸੀਂ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਇੱਕ ਸਭ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਰੱਖੋ ਕਿ ਕਿਸੇ ਵੀ ਪ੍ਰਕਾਰ ਦਾ ਪੇਪਰ ਵਰਕ ਕਿਸੇ ਵੀ ਪ੍ਰਕਾਰ ਦਾ ਪੇਪਰ ਵਰਕ ਕਰਦੇ ਸਮੇਂ ਬਹੁਤ ਜ਼ਿਆਦਾ ਸਾਵਧਾਨੀ ਵਰਤਣੀ ਹੈ। ਛੋਟੀ ਜਿਹੀ ਗਲਤੀ ਤੁਹਾਡੇ ਲਈ ਬਹੁਤ ਭਾਰੀ ਪੈ ਸਕਦੀ ਹੈ, ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਥੋੜ੍ਹਾ ਸਾਵਧਾਨ ਰਹਿਣਾ ਹੈ। ਕੋਈ ਵੀ ਪੇਪਰ ਤੇ ਸਾਈਨ ਕਰਨ ਤੋਂ ਪਹਿਲਾਂ ਉਸ ਨੂੰ ਜਾਂਚ ਪੜਤਾਲ ਕਰ ਲਓ, ਉਸ ਨੂੰ ਪੜ੍ਹ ਲਓ, ਫਿਰ ਹੀ ਕੋਈ ਕੰਟਰੈਕਟ ਸਾਈਨ ਕਰੋ। ਇਸ ਸਮੇਂ ਤੁਹਾਨੂੰ ਨਕਾਰਾਤਮਕ ਨਕਾਰਾਤਮਕ ਗੱਲਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਹੈ। ਸਕਾਰਾਤਮਕ ਸੋਚ ਰੱਖੋ, ਨਹੀਂ ਤਾਂ ਤੁਹਾਡਾ ਕੋਈ ਵੀ ਕੰਮ ਬਣਦਾ ਬਣਦਾ ਵਿਗੜ ਸਕਦਾ ਹੈ। ਇਸ ਸਮੇਂ ਲਾਭ ਜੇਕਰ ਤੁਹਾਡੇ ਪ੍ਰੇਮ ਜੀਵਨ ਦੀ ਗੱਲ ਕਰੀਏ ਤਾਂ ਲਵ ਲਾਈਫ ਲਈ ਇਸ ਸਮੇਂ ਕਿਸੇ ਪ੍ਰਕਾਰ ਦੀ ਕੋਈ ਵੀ ਸਮੱਸਿਆ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਧਿਆਨ ਰੱਖਣਾ ਹੈ ਜੀਵਨ ਸਾਥੀ ਦਾ ਥੋੜ੍ਹਾ ਇਸ ਸਮੇਂ ਉਹਨਾਂ ਦੀ ਸਿਹਤ ਦਾ ਖਾਸ ਧਿਆਨ ਰੱਖੋ, ਇਸ ਲਈ ਕਿਉਂਕਿ ਉਹਨਾਂ ਦੀ ਸਿਹਤ ਥੋੜ੍ਹੀ ਖਰਾਬ ਹੋ ਸਕਦੀ ਹੈ। ਜਦ ਪਤੀ ਪਤਨੀ ਦੇ ਵਿੱਚ ਕੋਈ ਅਣਬਣ ਹੋ ਗਈ ਹੈ, ਉਸ ਦੇ ਵਿੱਚ ਤੁਹਾਨੂੰ ਕਿਸੇ ਕਾਰਨ ਜੇਕਰ ਕੋਈ ਖਟਾਸ ਹੈ ਤਾਂ ਉਹ ਵੀ ਦੂਰ ਹੋਵੇਗੀ। ਪਤੀ ਪਤਨੀ ਦੇ ਸੰਬੰਧਾਂ ਦੇ ਵਿੱਚ ਨਜ਼ਦੀਕੀ ਆਵੇਗੀ, ਪ੍ਰੇਮ ਵਧੇਗਾ ਅਤੇ ਪ੍ਰੇਮ ਸੰਬੰਧਾਂ ਦੇ ਲਈ ਪਰਿਵਾਰਿਕ ਸੁੱਖ ਤੁਹਾਨੂੰ ਮਿਲੇਗਾ, ਮਾਨਸਿਕ ਸ਼ਾਂਤੀ ਪ੍ਰਾਪਤ ਕਰੋਗੇ। ਜੀ ਹਾਂ ਦੋਸਤੋ, ਇਹ ਸਮਾਂ ਪ੍ਰੇਮ ਸੰਬੰਧਾਂ ਦੇ ਲਈ ਬਹੁਤ ਵਧੀਆ ਹੈ ਅਤੇ ਇਸ ਦੇ ਨਾਲ ਹੀ ਨਾਲ ਆਪਣੇ ਘਰ ਪਰਿਵਾਰ ਦੇ ਲੋਕਾਂ ਦੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰੋ ਅਤੇ ਘਰ ਪਰਿਵਾਰ ਦੇ ਕੋਈ ਵੀ ਉਤਸਵ ਵਿੱਚ ਭਾਗ ਜ਼ਰੂਰ ਲਓ। ਕੋਈ ਵੀ ਧਾਰਮਿਕ ਕੰਮ ਹੈ ਤਾਂ ਉਸ ਦੇ ਵਿੱਚ ਹਿੱਸਾ ਲਓ ਅਤੇ ਪਰਿਵਾਰ ਦੀ ਸਲਾਹ ਲਓ। ਆਪਣੇ ਪਰਿਵਾਰ ਦੇ ਨਾਲ ਇੱਕ ਚੰਗਾ ਸਮਾਂ ਬਤੀਤ ਕਰੋ। ਪਰਿਵਾਰ ਦੇ ਲੋਕਾਂ ਦੇ ਇੱਕ ਦੂਸਰੇ ਦੇ ਪ੍ਰਤੀ ਪ੍ਰੇਮ ਪਿਆਰ ਵਧੇਗਾ ਅਤੇ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ, ਤੁਹਾਡੇ ਗਿਲੇ ਸ਼ਿਕਵੇ ਦੂਰ ਹੋਣਗੇ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਹਾਡੇ ਬਿਜ਼ਨਸ ਵਪਾਰ ਦੀ। ਤਾਂ ਸਭ ਤੋਂ ਪਹਿਲਾਂ ਇੱਕ ਗੱਲ ਦੱਸ ਦਈਏ, ਧਿਆਨ ਰੱਖੋ ਕਿ ਤੁਹਾਡੇ ਕਾਰਜ ਖੇਤਰ ਦੇ ਵਿੱਚ ਤੁਹਾਡੇ ਬਿਜ਼ਨਸ ਦਾ ਵਪਾਰ ਜਿਹੜਾ ਚੱਲਦਾ ਹੈ, ਉੱਚ ਕਾਰਜ ਖੇਤਰ ਵਿੱਚ ਤੁਹਾਨੂੰ ਸਾਵਧਾਨੀ ਵਰਤਣੀ ਹੋਵੇਗੀ। ਤੁਸੀਂ ਆਪਣੇ ਪੇਪਰ ਵਗੈਰਾ ਲੀਕ ਤੁਹਾਡੇ ਹੋ ਸਕਦੇ ਹਨ। ਸਾਵਧਾਨੀ ਪੂਰਵਕ ਸੁਚੇਤ ਰਹੋ, ਚੁਕੰਨੇ ਰਹੋ ਅਤੇ ਸਮਝਦਾਰੀ ਦੇ ਨਾਲ ਕੰਮ ਕਰੋ। ਤੁਹਾਨੂੰ ਆਪਣੇ ਕੰਮ ਦੇ ਵਿੱਚ ਸਾਵਧਾਨੀ ਵਰਤਣੀ ਹੋਵੇਗੀ। ਕੋਈ ਤੁਹਾਨੂੰ ਧੋਖਾ ਦੇ ਸਕਦਾ ਹੈ, ਤੁਹਾਨੂੰ ਧੋਖਾ ਮਿਲ ਸਕਦਾ ਹੈ। ਕਾਰਜ ਖੇਤਰ ਦੇ ਵਿੱਚ ਬਾਹਰੀ ਕੋਈ ਵਿਅਕਤੀ ਤੁਹਾਡੇ ਜਲਨ ਰੱਖਦਾ ਹੈ ਤਾਂ ਉਸ ਜਲਨ ਦੇ ਕਾਰਨ ਉਹ ਤੁਹਾਨੂੰ ਧੋਖਾ ਦੇਵੇਗਾ। ਤੁਹਾਨੂੰ ਸਭ ਤੁਹਾਨੂੰ ਮਜ਼ਬੂਤ ਹੋ ਕੇ ਰਹਿਣਾ ਹੋਵੇਗਾ, ਆਪਣੇ ਕੰਮ ਦੇ ਵਿੱਚ ਧਿਆਨ ਰੱਖਣਾ ਹੋਵੇਗਾ ਅਤੇ ਕਿਸੇ ਤੇ ਬਹੁਤ ਜਲਦੀ ਵਿਸ਼ਵਾਸ ਨਾ ਕਰੋ ਜਿਸ ਦੇ ਨਾਲ ਤੁਹਾਡਾ ਉਹ ਫਾਇਦਾ ਲੈ ਸਕੇ। ਆਪਣੇ ਬਿਜ਼ਨਸ, ਵਪਾਰ ਦੇ ਵਿੱਚ, ਆਪਣੇ ਘਰ ਪਰਿਵਾਰ ਦੇ ਵਿੱਚ ਸਾਵਧਾਨੀ ਦੇ ਨਾਲ ਰਹੋ। ਤੇ ਦੋਸਤੋ, ਪਿਛਲੇ ਕੁਝ ਸਮੇਂ ਤੋਂ ਜਿਹੜੀ ਤੁਸੀਂ ਮਿਹਨਤ ਕਰਦੇ ਆ ਰਹੇ ਸੀ ਬਿਜ਼ਨਸ ਦੇ ਵਿੱਚ, ਵਪਾਰ ਦੇ ਵਿੱਚ, ਹੁਣ ਉਹ ਸਮਾਂ ਤੁਹਾਡੇ ਲਈ ਚੰਗਾ ਹੈ। ਤੁਹਾਨੂੰ ਉਸ ਮਿਹਨਤ ਦਾ ਲਾਭ ਜ਼ਰੂਰ ਮਿਲੇਗਾ। ਤੁਹਾਡਾ ਬਿਜ਼ਨਸ, ਵਪਾਰ ਵਧੇਗਾ। ਚੰਗੇ ਲਾਭ ਅਤੇ ਸਥਿਤੀਆਂ ਹਨ ਅਤੇ ਧਨ ਪ੍ਰਾਪਤੀ ਦੀਆਂ ਚੰਗੀਆਂ ਸਥਿਤੀਆਂ ਬਣੀਆਂ ਹੋਈਆਂ ਹਨ। ਜੇਕਰ online, social media, digital market ਦੇ ਵਿੱਚ ਤੁਸੀਂ ਕੰਮ ਕਰਦੇ ਹੋ ਤਾਂ ਉਸ ਦੇ ਲਈ ਵੀ ਇਹ ਸਮਾਂ ਬਹੁਤ ਹੀ ਚੰਗਾ ਹੈ। ਤੁਹਾਨੂੰ ਮਿਲੇ ਜੁਲੇ ਪਰਿਣਾਮ ਮਿਲਣਗੇ। ਜੇ ਗੱਲ ਕਰੀਏ ਨੌਕਰੀ ਪੇਸ਼ਾ ਲੋਕਾਂ ਦੀ ਤਾਂ ਇਸ ਸਮੇਂ ਨੌਕਰੀ ਪੇਸ਼ਾ ਲੋਕਾਂ ਨੂੰ ਉਹਨਾਂ ਦੇ ਕਾਰਜ ਖੇਤਰ ਦੇ ਵਿੱਚ ਸਾਵਧਾਨੀ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਨਾਮ ਦੀ ਚਰਚਾ ਹੋਵੇਗੀ। ਤੁਸੀਂ ਆਪਣੇ ਕਾਰਜ ਖੇਤਰ ਵਿੱਚ ਤੁਹਾਨੂੰ ਟਾਰਗੇਟ ਮਿਲੇਗਾ, ਸਮੇਂ ਤੇ ਪੂਰਾ ਕਰਨਾ ਹੋਵੇਗਾ ਅਤੇ ਤੁਸੀਂ ਉਸ ਨੂੰ ਸਮੇਂ ਤੇ ਪੂਰਾ ਕਰ ਵੀ ਲਓਗੇ। ਤੁਸੀਂ ਆਪਣੇ ਕੰਮ ਨੂੰ ਪੂਰੀ ਲਗਨ ਅਤੇ ਮਿਹਨਤ ਦੇ ਨਾਲ ਕਰਨਾ ਹੈ, ਕਿਉਂਕਿ ਤੁਹਾਡਾ ਬੌਸ, ਉੱਚ ਅਧਿਕਾਰੀ ਤੁਹਾਡੇ ਕੰਮ ਦੀ ਸ਼ਲਾਘਾ ਕਰੇਗਾ, ਪ੍ਰਸ਼ੰਸਾ ਕਰੇਗਾ। ਤੁਹਾਡੇ ਜਲਦੀ ਹੀ ਪ੍ਰਮੋਸ਼ਨ ਦੇ ਯੋਗ ਬਣ ਰਹੇ ਹਨ। ਆਪਣੀ ਮਿਹਨਤ ਦੇ ਰੰਗ, ਤੁਹਾਡੀ ਮਿਹਨਤ ਰੰਗ ਲਾਵੇਗੀ, ਤੁਹਾਨੂੰ ਲਾਭ ਮਿਲੇਗਾ। ਨੌਕਰੀ ਦੇ ਖੇਤਰ ਦੇ ਵਿੱਚ ਪ੍ਰਮੋਸ਼ਨ, ਵੇਤਨ ਵ੍ਰਿੱਧੀ ਦੇ ਯੋਗ ਬਣ ਰਹੇ ਹਨ। ਬੜਾ ਚੰਗਾ ਸਮਾਂ ਨੌਕਰੀ ਪੇਸ਼ਾ ਲੋਕਾਂ ਦੇ ਲਈ, ਸਮੇਂ ਦਾ ਲਾਭ ਉਠਾਓ। ਅਤੇ ਜਿਹੜੇ ਲੋਕ ਰੁਜ਼ਗਾਰ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਇਸ ਸਮੇਂ ਕੋਈ ਚੰਗੀ ਨੌਕਰੀ ਮਿਲ ਸਕਦੀ ਹੈ। ਜੋ ਮੌਕਾ ਮਿਲੇ ਉਹਨੂੰ ਹੱਥੋਂ ਨਾ ਜਾਣ ਦਿਓ। ਕੋਈ ਵੀ ਇੰਟਰਵਿਊ ਮਿਲਦੀ ਹੈ ਤਾਂ ਉਸ ਇੰਟਰਵਿਊ ਤੇ ਜ਼ਰੂਰ ਜਾਓ ਅਤੇ ਇੰਟਰਵਿਊ ਦਿਓ, ਪ੍ਰੀਖਿਆ ਦਿਓ, ਤੁਹਾਨੂੰ ਲਾਭ ਹੋ ਸਕਦਾ ਹੈ। ਇਹ ਸਮਾਂ ਹੀ ਇਸ ਤਰ੍ਹਾਂ ਦਾ ਹੈ। ਕੈਰੀਅਰ ਦੇ ਵਿੱਚ ਜੋ ਵੀ ਮੌਕਾ ਮਿਲੇ ਉਸ ਨੂੰ ਹੱਥੋਂ ਨਾ ਜਾਣ ਦਿਓ। ਵਿਦਿਆਰਥੀ ਵਰਗ ਦੇ ਲੋਕਾਂ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਦਾ ਪੜ੍ਹਾਈ ਦੇ ਵਿੱਚ ਮਨ ਲੱਗੇਗਾ, ਪ੍ਰੀਖਿਆ ਦੇ ਵਿੱਚ ਚੰਗੇ ਨੰਬਰ ਆ ਸਕਦੇ ਹਨ। ਕਾਨੂੰਨੀ ਜੇਕਰ ਪੜ੍ਹਾਈ ਕਰ ਰਹੇ ਹੋ ਤਾਂ ਇਹ ਸਮਾਂ ਅਨੁਕੂਲ ਹੈ, ਸਮੇਂ ਦਾ ਭਰਪੂਰ ਲਾਭ ਉਠਾਓ। ਅਤੇ ਜੋ ਲੋਕ ਨਿਵੇਸ਼ ਕਰਨਾ ਚਾਹੁੰਦੇ ਹਨ, ਉਹਨਾਂ ਲਈ ਰਿਟਰਨ ਇਸ ਸਮੇਂ ਮਿਲੇਗਾ, ਮਤਲਬ ਕਿ ਧਨ ਪ੍ਰਾਪਤੀ ਦ੍ਰਿਸ਼ਟੀ ਦੇ ਧਨ ਪ੍ਰਾਪਤੀ ਦੇ ਲਈ ਧਨ ਪ੍ਰਾਪਤੀ ਦੇ ਲਈ ਸਮਾਂ ਚੰਗਾ ਹੈ। ਇੱਧਰ ਉੱਧਰ ਭਟਕਣਾ ਛੱਡ ਦਿਓ।
ਪੈਸਾ ਉਧਾਰ ਜੇਕਰ ਕਿਸੇ ਨੂੰ ਦਿੱਤਾ ਹੈ ਤਾਂ ਉਸ ਤੋਂ ਸਮੇਂ ਸਿਰ ਪੈਸਾ ਉਧਾਰ ਦਿੱਤਾ ਹੋਇਆ ਵਾਪਸ ਲੈ ਲਓ, ਨਹੀਂ ਤਾਂ ਤੁਹਾਡਾ ਉਧਾਰ ਦਿੱਤਾ ਹੋਇਆ ਪੈਸਾ ਤੁਹਾਨੂੰ ਵਾਪਸ ਨਹੀਂ ਮਿਲ ਸਕਦਾ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।